ਬਲਿਹਾਰ ਰੋਡ ਉੱਤੇ ਮੁਹੱਲਾ ਵਾਸੀਆਂ ਵੱਲੋਂ ਨਿੱਜੀ ਘਰ ਵਿੱਚ ਲਗਾਏ ਜਾ ਰਹੇ ਟਾਵਰ ਦੇ ਸੰਬੰਧੀ ਨਗਰ ਕੌਂਸਲ ਦੇ ਵਿੱਚ ਜਾ ਕੇ ਕੀਤਾ ਗਿਆ ਰੋਸ। ਉਹਨਾਂ ਨੇ ਜਿੱਥੇ ਨਗਰ ਕੌਂਸਲ ਨੂੰ ਲੈ ਕੇ ਨਾਅਰੇਬਾਜ਼ੀ ਕੀਤੀ ਗਈ, ਉੱਥੇ ਹੀ ਉਹਨਾਂ ਵੱਲੋਂ ਕਿਹਾ ਗਿਆ ਵੀ ਇਹ ਟਾਵਰ ਦੇ ਨਾਲ ਲੱਗਣ ਨਾਲ ਕਾਫੀ ਨੁਕਸਾਨ ਹੋਣਗੇ। ਪਰ ਇਸ ਦੇ ਸੰਬੰਧ ਵਿੱਚ ਜਦੋਂ ਬਲਵਿੰਦਰ ਸਿੰਘ ਦੇ ਘਰ ਦੇ ਵਿੱਚ ਜਿੱਥੇ ਟਾਵਰ ਲਗਾਇਆ ਜਾ ਰਿਹਾ ਸੀ, ਉਸ ਸੰਬੰਧੀ ਉਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਹ ਟਾਵਰ ਤੇ ਉਹਨਾਂ ਨੇ ਬਕਾਇਦਾ ਡੀਸੀ ਵੱਲੋਂ ਪਰਮਿਸ਼ਨ ਲਿੱਤੀ ਗਈ ਹੈ, ਕਿਉਂਕਿ ਆਨਲਾਈਨ ਉਹਨਾਂ ਨੇ ਸਾਨੂੰ ਕਾਗਜ਼ ਵੀ ਦਿਖਾਏ, ਜਿੱਥੇ ਕਿ ਮੀਡੀਆ ਸਾਹਮਣੇ ਉਹਨਾਂ ਨੇ ਕਾਗਜ਼ ਵਿੱਚ ਦਿਖਾਇਆ ਕਿ ਉਹਨਾਂ ਵੱਲੋਂ ਡੀਸੀ ਸਾਹਿਬ ਤੋਂ ਪਰਮਿਸ਼ਨ ਲਈ ਜਾ ਚੁੱਕੀ ਹੈ। ਤੇ ਇਸ ਸੰਬੰਧੀ ਕੀ ਕਿਹਾ ਐਸਡੀਐਮ ਅਰਵਿੰਦ ਬਾਂਸਲ ਜੀ ਅਤੇ ਮੁਹੱਲਾ ਵਾਸੀ ਅਤੇ ਮਾਲਕ ਬਲਵਿੰਦਰ ਸਿੰਘ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ ਖਾਸ ਰਿਪੋਰਟ ਰਾਹੀਂ।
ਬੰਦ ਕਰੋ, ਬੰਦ ਕਰੋ, ਬੰਦ ਕਰੋ। ਨਗਰ ਪਾਲਿਕਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੱਥੋਂ ਦਾ ਈਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਪਾਲਿਕਾ ਹਾਏ ਹਾਏ, ਹਾਏ ਹਾਏ, ਹਾਏ ਹਾਏ। ਨਗਰ ਪਾਲਿਕਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਪਾਲਿਕਾ ਹਾਏ ਹਾਏ, ਹਾਏ ਹਾਏ। ਨਗਰ ਪਾਲਿਕਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਪਾਲਿਕਾ ਹਾਏ ਹਾਏ, ਹਾਏ ਹਾਏ, ਹਾਏ ਹਾਏ। ਇੱਥੋਂ ਦਾ ਪ੍ਰਧਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਪਾਲਿਕਾ ਦਾ ਪ੍ਰਧਾਨ ਹਾਏ ਹਾਏ, ਹਾਏ ਹਾਏ, ਹਾਏ ਹਾਏ।
ਨਾਮ ਹੈ ਜੀ?
ਗੁਰਪ੍ਰੀਤ ਸਿੰਘ ਬਾਬਾ ਜੀ।
ਗੁਰਪ੍ਰੀਤ ਜੀ, ਕੀ ਕਾਰਨ ਅੱਜ ਨਗਰ ਕੌਂਸਲ ਦੇ ਖਿਲਾਫ ਨਾਅਰੇਬਾਜ਼ੀ?
ਕਾਰਨ ਇਹ ਹੈ ਜੀ, ਸਾਡੇ ਬਲਿਆਰ ਰੋਡ ਦੇ ਉੱਤੇ ਇੱਕ ਨਜਾਇਜ਼ ਟਾਵਰ ਲਾਇਆ ਜਾ ਰਿਹਾ ਜੀ, ਜਿਹਦੇ ਖਿਲਾਫ ਅਸੀਂ ਐਸਡੀਐਮ ਸਾਹਿਬ ਜੀ ਨੂੰ ਕੱਲ੍ਹ ਐਪਲੀਕੇਸ਼ਨ ਦਿੱਤੀ ਆ ਤੇ ਆਪਣੇ ਨਗਰਪਾਲਿਕਾ ਦੇ ਵਿੱਚ ਦਿੱਤੀ ਹੈਗੀ। ਪਰ ਸਾਨੂੰ ਅੱਜ ਮੌਕੇ ਤੇ ਜਦੋਂ ਆਏ, ਅੱਜ ਵੀ ਸਾਨੂੰ ਈਓ ਨਹੀਂ ਮਿਲੇ ਹੈਗੇ ਤੇ ਉਹ ਕਹਿੰਦੇ ਅਸੀਂ ਕਿਸੇ ਮੀਟਿੰਗ ਦੇ ਵਿੱਚ ਆ, ਅਸੀਂ ਆ ਕੇ ਗੱਲ ਕਰ ਦਿਆਂਗੇ।
ਮੀਟਿੰਗ ਨੂੰ ਤਾਂ ਲੈ ਕੇ ਆਏਂਗੇ, ਪਰ ਇਹ ਗੱਲ ਜ਼ਿੰਦਗੀ ਦੇ ਲੋਕਾਂ ਦੀ ਜ਼ਿੰਦਗੀ ਸਵਾਲ ਦਾ ਖਿਲਵਾੜ ਹੋਣਾ ਹੋਵੇ।
ਬਿਲਕੁਲ ਜੀ, ਬਿਲਕੁਲ। ਉਹ ਟਾਵਰ ਦੇ ਨਜ਼ਦੀਕ ਘੱਟ ਤੋਂ ਘੱਟ ਤਿੰਨ ਤੋਂ ਚਾਰ ਕਲੋਨੀਆਂ ਪੈਂਦੀਆਂ ਨੇ। ਪ੍ਰੀਤ ਨਗਰ ਹੋ ਗਿਆ ਤੇ ਬਲਿਆਰ ਰੋਡ ਪੂਰਾ ਹੋ ਗਿਆ ਸਾਰਾ, ਤੇ ਨਾਲ ਤੂਰ ਕਲੋਨੀ ਹੋ ਗਈ, ਤੇ ਨਾਲ ਇੱਕ ਨਿਰਾਲਾ ਭਵਨ ਆ ਜਿਹਦੇ ਵਿੱਚ ਰੋਜ਼ ਨਤਮਸਤਕ ਹੋਣ ਲਈ 300 ਤੋਂ 400 ਬੰਦਾ ਡੇਲੀ ਆਉਂਦਾ ਗਾ। ਲਵੇ ਉੱਥੇ ਇੱਕ ਡੰਗਰਾਂ ਦਾ ਹਸਪਤਾਲ, ਜਿੱਦਾਂ ਕਿ ਅਸੀਂ ਸੇਵਾ ਕਰਦੇ ਆ ਜਾਨਵਰ ਪਸ਼ੂਆਂ ਦੀ, ਉਹਦੇ ਨਾਲ ਲੱਗਵੇਂ ਪਲਾਟ ਦੇ ਵਿੱਚ ਹਰ ਟਾਈਮ ਅਵਾਰਾ ਕੁੱਤੇ ਤੇ ਡੰਗਰ ਪਸ਼ੂਆਂ ਦਾ ਇਲਾਜ ਕਰਦੇ ਆ, ਜਿਹਦੇ ਲਈ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਹੀ ਜ਼ਿਆਦਾ ਵੱਡੀਆਂ ਦਿੱਕਤਾਂ ਆਉਣੀਆਂ ਨੇ।
ਟਾਵਰ ਫਿਰ ਲੋਕ ਲਾਉਣ ਕਿੱਥੇ ਜੀ, ਅਗਰ ਜੇ ਨਹੀਂ ਟਾਵਰ ਲਾ ਸਕਦੇ?
ਬਿਲਕੁਲ ਜੀ, ਟਾਵਰ ਲਾਉਣ, ਅਸੀਂ ਖੁਦ ਮੋਬਾਈਲ ਯੂਜ਼ ਕਰਦੇ ਹਾਂ ਜੀ। ਟਾਵਰ ਕਿਸੇ ਆਬਾਦੀ ਏਰੀਏ ਤੋਂ 500 ਮੀਟਰ ਦੀ ਦੂਰੀ ਤੇ ਹੋਣਾ ਚਾਹੀਦਾ, ਜਿੱਥੇ ਆਬਾਦੀ ਨਾ ਹੋਵੇ।
ਗੱਲ ਕਰੀਏ ਤਾਂ ਹੁਣ ਕੀ ਆਸ਼ਵਾਸਨ ਲੱਗਦਾ ਵੀ ਤੁਹਾਨੂੰ ਮਹਿਕਮਾ ਕਰੇਗਾ ਕੁਝ ਜਾਂ ਨਹੀਂ?
ਬਿਲਕੁਲ ਜੀ, ਅਸੀਂ ਪੂਰੇ ਜ਼ੋਰ ਤੇ ਆਂਗੇ। ਅਸੀਂ ਚੰਗੀ ਤਰ੍ਹਾਂ ਮਤਲਬ ਕਿ ਐਸਡੀਐਮ ਸਾਹਿਬ ਦੇ ਕੱਲ੍ਹ ਇੱਥੇ ਕਹਿ ਕੇ ਜਾ ਰਹੇ ਆਂਗੇ। ਹੁਣ ਅਗਰ ਜੇ ਸਾਡੀ ਸੁਣਵਾਈ ਅੱਜ ਨਾ ਹੋਈ ਤਾਂ ਅਸੀਂ ਰੋਡ ਵੀ ਜਾਮ ਕਰਾਂਗੇ, ਸੜਕਾਂ ਵੀ ਜਾਮ ਕਰਾਂਗੇ, ਜੋ ਵੀ ਹੋਇਆ ਸਾਤੋਂ ਕਰਾਂਗੇ। ਅਸੀਂ ਮਰਨ ਵਰਤ ਵੀ ਰੱਖਾਂਗੇ। ਪੂਰਾ ਜ਼ੋਰਾਂ ਸ਼ੋਰਾਂ ਤੇ ਸਾਡਾ ਸਾਰੇ ਸਾਡੇ ਵੀਰ ਨਾਲ ਨੇ, ਮੇਰੇ ਮੁਹੱਲਾ ਸਾਰਾ ਨਾਲ ਆ, 200 ਪਲੱਸ ਘਰ ਹੈਗਾ। ਇਹ ਟਾਵਰ ਰੋਕਣ ਲਈ ਸਾਨੂੰ ਜੋ ਵੀ ਕਰਨਾ ਪਿਆ, ਅਸੀਂ ਪੂਰੇ ਜ਼ੋਰ ਨਾਲ ਕਰਾਂਗੇ ਆਪਦੇ।
ਸਾਰੇ ਬੰਦੇ ਉਹਨਾਂ ਦੇ ਘਰ ਨਹੀਂ ਗਏ ਜਿਨ੍ਹਾਂ ਦੇ ਟਾਵਰ ਲੱਗ ਰਹੇ ਸੀ?
ਬਿਲਕੁਲ ਜੀ, ਕੱਲ੍ਹ ਬਾਈ ਜੀ ਚਾਰ ਬੰਦੇ ਉੱਥੇ ਇਕੱਠੇ ਹੋ ਕੇ ਗਏ ਸੀ। ਉਹ ਕਹਿੰਦਾ ਵੀ ਮੈਂ ਮੁਹੱਲੇ ਦੇ ਨਾਲ ਹੀ ਮੈਂ ਇਕੱਲਾ ਹੀ ਆ, ਕਹਿੰਦਾ ਵੀ ਮੈਨੂੰ ਕਿਸੇ ਦੀ ਕੋਈ ਮੁਹੱਲੇ ਦੀ ਲੋੜ ਨਹੀਂ, ਜ਼ਰੂਰਤ ਨਹੀਂ, ਮੈਂ ਤਾਂ ਆਪਣਾ ਘਰ ਉਰੋਂ ਵੇਚ ਕੇ ਬਾਹਰ ਚਲਾ ਜਾਣਾ, ਦੂਸਰੀ ਕਲੋਨੀ 'ਚ ਚਲਾ ਜਾਣਾ, ਮੈਨੂੰ ਕਿਸੇ ਥਾਈਂ ਕੋਈ ਮਕਸਦ ਨਹੀਂ, ਜੋ ਮਰਦਾ ਮਰੇ ਰਹਿੰਦਾ ਰਹੇ, ਸਿਰਫ ਉਹਨੂੰ ਆਪਣੇ ਥਾਈਂ ਮਤਲਬ ਹੈਗਾ।
ਹਾਂ, ਹੁਣ ਕਿਆ ਅਗਰ ਜੇ ਕੰਮ ਨਹੀਂ ਰੁਕਦਾ ਤਾਂ ਫਿਰ ਕੋਈ ਕਰੋਗੇ ਹੋਰ ਨਹੀਂ?
ਬਿਲਕੁਲ ਜੀ, ਪੂਰੇ ਅਸੀਂ ਮਤਲਬ ਕਿ ਤਤਪਰ ਹਾਂ, ਸਾਰੇ ਸਾਡੇ ਬੰਦੇ ਨਾਲ ਨੇ, ਭਰਾ ਮੇਰੇ। ਅਸੀਂ ਲਗਾਤਾਰ ਅਸੀਂ ਆਪਦਾ ਮਤਲਬ ਕਿ ਪ੍ਰਦਰਸ਼ਨ ਕਰਦੇ ਰਹਾਂਗੇ। ਹੁਣ ਅਸੀਂ ਇਸੇ ਕੰਮ ਤੇ ਆਂਗੇ, ਅਸੀਂ ਸ਼ਾਮ ਤੱਕ ਦੇਖਾਂਗੇ, ਕੰਮ ਬੰਦ ਕਰਤਾ ਤਾਂ ਠੀਕ ਆ, ਨਹੀਂ ਫਿਰ ਅਸੀਂ ਆਪ ਜਾ ਕੇ ਪ੍ਰਸ਼ਾਸਨ ਨੂੰ ਲੈ ਕੇ ਕੰਮ ਬੰਦ ਕਰਾਵਾਂਗੇ।
ਅਵਤਾਰ ਸਿੰਘ ਜੀ।
ਜੀ ਅਵਤਾਰ ਜੀ।
ਮਾਮਲਾ ਇਹ ਹੈ ਜੀ, ਸਾਡੇ ਪ੍ਰੀਤਨਗਰ, ਬਸੰਤ ਨਗਰ, ਗੁਰੂ ਨਾਨਕ ਮੁਹੱਲਾ, ਜਾਣੀ ਕਿ ਰੂਪਨਗਰ ਸੰਘਣੀ ਆਬਾਦੀ ਹੈ, ਉੱਥੇ ਇੱਕ ਨਜਾਇਜ਼ ਟਾਵਰ ਲਾਇਆ ਜਾ ਰਿਹਾ ਹੈਗਾ, ਜਿਹਦੇ ਨਾਲ ਅਟੈਕ ਦੀਆਂ ਬਿਮਾਰੀਆਂ ਹੋਣੀਆਂ ਨੇ, ਜੀਵ ਜੰਤ ਲਵੇ। ਇੱਕ ਨਿਰਾਲਾ ਭਵਨ ਵੀ ਹੈ, ਉੱਥੇ ਸਤਸੰਗ ਹੁੰਦਾ ਹੈ, ਪਬਲਿਕ ਇਕੱਠੀ ਹੁੰਦੀ ਹੈ। ਉੱਥੇ ਇੱਕ ਪਸ਼ੂ ਪੰਛੀਆਂ ਲਈ ਅਸੀਂ ਇੱਕ ਹਸਪੀਟਲ ਵੀ ਬਣਾਉਣ ਜਾ ਰਹੇ ਹਾਂਗੇ, ਜਿਹਦੇ ਨਾਲ ਅਵਾਰਾ ਪਸ਼ੂ ਪੰਛੀ ਦਾ ਇਲਾਜ ਚੱਲਦਾ ਹੈਗਾ। ਉੱਥੇ ਹਸਪੀਟਲ ਵੀ ਬਣ ਜਾ ਰਿਹਾ। ਉੱਥੇ ਇੱਕ ਮੌਤ ਦਾ ਕੂਆ ਪੱਟਿਆ ਜਾ ਰਿਹਾ, ਇੱਕ ਟਾਵਰ ਲਾਇਆ ਜਾ ਰਿਹਾ। ਆਹ ਸਾਰਾ ਮੁਹੱਲਾ ਇਕੱਠਾ ਹੋਇਆ ਹੋਇਆ ਗਾ, ਪਰ ਅਸੀਂ ਉਹ ਟਾਵਰ ਲੱਗਣ ਨਹੀਂ ਦੇਣਾ ਗਾ, ਕਿਉਂਕਿ ਕਿਸੇ ਮੁਹੱਲੇ ਦੀ ਸਹਿਮਤੀ ਨਹੀਂ ਹੈਗੀ, ਕਿਸੇ ਮੁਹੱਲੇ ਤੋਂ ਇਹਨਾਂ ਨੇ ਸਹਿਮਤੀ ਨਹੀਂ ਲੈਤੀ। ਆਹ ਸਾਰੇ ਮੁਹੱਲੇ ਵਾਲੇ ਅੱਜ ਇਕੱਠੇ ਹੋਏ ਨੇ ਉਰੇ। ਅਸੀਂ ਕੱਲ੍ਹ ਵੀ ਆ ਕੇ ਗਏ ਸੀਗੇ, ਕੱਲ੍ਹ ਵੀ ਉਰੇ ਈਓ ਸਾਹਿਬ ਨਹੀਂ ਮਿਲੇ। ਅੱਜ ਵੀ ਸਾਰਾ ਨਗਰ ਇਕੱਠਾ ਹੋ ਕੇ ਆਇਆ ਸੀਗਾ, ਈਓ ਸਾਹਿਬ ਨਹੀਂ ਮਿਲੇ। ਜਦੋਂ ਇੱਥੋਂ ਮੁਲਾਜ਼ਮ ਉਰੋਂ ਗਏ ਉਹਨੂੰ ਰੋਕਣ ਵਾਸਤੇ, ਉਹ ਕਹਿੰਦਾ ਜੀ ਮੇਰੇ ਲਈ ਤਾਂ ਐਨਓਸੀ ਲੈਤੀ ਹੋਈ ਆ। ਅਸੀਂ ਇਹੀ ਪੁੱਛਣਾ ਚਾਹੁੰਦੇ ਹਾਂ ਵੀ ਉਹ ਐਨਓਸੀ ਕਿਹਨੇ ਦਿੱਤੀ ਆ, ਕਿਵੇਂ ਦਿੱਤੀ ਆ, ਕਿੰਨੇ ਪੈਸੇ ਲੈ ਕੇ ਦਿੱਤੀ ਆ? ਪਰ ਜਿਹੜੇ ਸਾਨੂੰ ਆ ਮੌਤ ਦੇ ਵਿੱਚ ਸਾਨੂੰ ਇਹ ਘੇਰਨ ਜਾ ਰਹੇ ਨੇ, ਇਹ ਈਓ ਇੱਥੋਂ ਦਾ, ਨਗਰਪਾਲਿਕਾ ਦਾ ਈਓ ਜ਼ਿੰਮੇਵਾਰ ਹੈ, ਇੱਥੋਂ ਦਾ ਪ੍ਰਧਾਨ ਦੀ ਜ਼ਿੰਮੇਵਾਰੀ ਬਣਦੀ ਹੈ ਨਗਰਪਾਲਿਕਾ ਦੀ, ਕਿਉਂਕਿ ਜੇ ਸਾਡੀ ਸਰਕਾਰ ਹੈ, ਮੈਂ ਇਹ ਨਹੀਂ ਕਹਿੰਦਾ, ਮੈਂ ਮਾਨਯੋਗ ਮੁੱਖ ਮੰਤਰੀ ਜੀ ਨੂੰ ਅਤੇ ਸਾਡੇ ਅਮਨ ਅਰੋੜਾ ਜੀ ਨੂੰ, ਜਿਹੜੇ ਸੂਬਾ ਪ੍ਰਧਾਨ ਨੇ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਹੋ ਜਿਹੇ ਜਿਹੜੇ ਨਜਾਇਜ਼ ਗਲਤ ਕੰਮ ਹੋ ਰਹੇ ਨੇ, ਇਹਨਾਂ ਤੇ ਨੱਥ ਪਾਉਣੀ ਚਾਹੀਦੀ ਹੈ ਅਤੇ ਜਿਹੜੇ ਜਿਨ੍ਹਾਂ ਨਾਲ ਮਿਲੀ ਭੁਗਤ ਨਾਲ ਇਹ ਲੱਗ ਰਿਹਾ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਇਹ ਟਾਵਰ ਬਿਲਕੁਲ ਲੱਗਣਾ ਨਹੀਂ ਚਾਹੀਦਾ। ਅਗਰ ਇਹ ਟਾਵਰ ਲੱਗਿਆ ਤਾਂ ਅਸੀਂ ਮਰਨ ਵਰਤ ਤੇ ਬੈਠਾਂਗੇ, ਅਸੀਂ ਸੜਕ ਦਾ ਮੇਨ ਦਾ ਘਿਰਾਓ ਕਰਾਂਗੇ, ਅਸੀਂ ਪੂਰੇ ਭਵਾਨੀਗੜ੍ਹ ਨਗਰ ਨੂੰ ਲੈ ਕੇ। ਟਾਵਰ ਕੋਈ ਲੱਗਦਾ ਆਬਾਦੀ 'ਚ ਨਹੀਂ ਲੱਗਣਾ ਚਾਹੀਦਾ, ਆਬਾਦੀ ਤੋਂ ਬਾਹਰ ਲੱਗ ਜੇ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਪਰ ਅਸੀਂ ਇਸ ਟਾਵਰ ਦਾ ਵਿਰੋਧ ਕਰਾਂਗੇ ਅਤੇ ਤੁਹਾਡੇ ਮੀਡੀਆ ਜ਼ਰੀਏ ਅਸੀਂ ਮਾਨਯੋਗ ਈਓ ਸਾਹਿਬ ਨੂੰ ਅਤੇ ਡੀਸੀ ਸਾਹਿਬ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਇਹ ਟਾਵਰ ਤੁਰੰਤ ਬੰਦ ਕੀਤਾ ਜਾਵੇ ਅਤੇ ਜਿਹੜੇ ਨੇ ਵੀ ਇਹਨੂੰ ਪਰਮਿਸ਼ਨ ਦਿੱਤੀ ਹੈ, ਉਹ ਬੰਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਇਹ ਅਗਰ ਗੱਲ ਕਰੀਏ, ਐਨਓਸੀ ਦੀ ਗੱਲ ਕਰਦੇ ਹੋ, ਐਨਓਸੀ ਲੈਤੀ ਤਾਂ ਕਿਸੇ ਪ੍ਰੋਵੀਜ਼ਨ ਨਾਲ ਹੈ ਨਾ। ਸਰਕਾਰ ਜਾਂ ਨਗਰ ਕੌਂਸਲ ਜਾਂ ਡੀਸੀ ਸਾਹਿਬ ਨੇ ਜਦੋਂ ਦਿੱਤੀ ਹੈ, ਕਿਸੇ ਮਸਲੇ ਨਾਲ ਦੇ ਕੇ, ਜਦੋਂ ਟਾਵਰ ਕਿਹੜਾ ਇੱਕੋ ਦਿਨ 'ਚ ਖੜਾ ਹੋ ਗਿਆ ਜੀ ਉੱਥੇ?
ਨਹੀਂ ਜੀ, ਟਾਵਰ ਜਿਹੜਾ ਹੋਇਆ, ਦੇਖੋ, ਨਾ ਤਾਂ ਉੱਥੇ ਡੀਸੀ ਆਇਆ, ਨਾ ਉੱਥੇ ਮੁਹੱਲੇ 'ਚ ਈਓ ਆਇਆ। ਉਹਨੇ ਆਬਾਦੀ ਤਾਂ ਨਹੀਂ ਦੇਖੀ ਆਲੇ ਦੁਆਲੇ ਵੀ ਕਿੰਨੀ ਸੰਘਣੀ ਆਬਾਦੀ ਆ। ਠੀਕ ਆ, ਆਨਲਾਈਨ ਉਹਨਾਂ ਨੇ ਅਪਲਾਈ ਕਰਤੀ, ਪਰ ਮੈਂ ਇਹੀ ਤੁਹਾਡੇ ਚੈਨਲ ਦੇ ਜ਼ਰੀਏ ਕਿਸੇ ਤੋਂ ਨਹੀਂ ਆ, ਸਾਰੇ ਮੁਹੱਲੇ ਵਾਲੇ ਖੜੇ ਨੇ, ਸਾਰਿਆਂ ਤੋਂ ਇਕੱਲੇ ਇਕੱਲੇ ਤੋਂ ਪੁੱਛਿਆ ਜਾਵੇ।
ਆਣਾ ਤੋਂ ਕਿਸੇ ਤੋਂ ਲੈਤੀ ਨਹੀਂ ਜੀ?
ਕੱਲੇ ਕੱਲੇ ਦੀ ਰਾਏ ਲੈਤੀ ਜਾਵੇ ਵੀ ਭਾਈ ਤੁਹਾਨੂੰ ਕਿਸੇ ਨੂੰ ਪੁੱਛਿਆ ਗਿਆ ਇੱਥੇ ਟਾਵਰ ਲੱਗ ਰਿਹਾ ਹੈਗਾ? ਠੀਕ ਹੈ, ਅੱਜ ਅਸੀਂ ਦੁਖੀ ਹੋ ਕੇ ਅਖੀਰ ਹੈ ਜੀ?
ਨਗਰ ਕੌਂਸਲ ਨੇ ਸੰਬੰਧੀ ਅਰਜੀ ਦਿੱਤੀ ਸੋਨੇ? ਅਰਜੀ ਵਗੈਰਾ ਦਿੱਤੀ ਗਈ?
ਅਰਜੀ ਨਗਰਪਾਲਿਕਾ 'ਚ ਵੀ ਦਿੱਤੀ ਹੈ, ਐਸਡੀਐਮ ਸਾਹਿਬ ਨੂੰ ਵੀ ਅਸੀਂ ਬਾਈ ਉਹਦੇ ਤੇ ਦੇ ਕੇ ਆਏ ਐਪਲੀਕੇਸ਼ਨ।
ਤੁਹਾਨੂੰ ਈਓ ਕੀ ਕਹਿੰਦਾ ਹੁਣ ਨਜ਼ਰ?
ਈਓ ਸਾਹਿਬ ਨੂੰ ਅਸੀਂ ਫੋਨ ਕੀਤਾ ਤੇ ਉਹ ਕਹਿੰਦੇ ਅਸੀਂ ਮੀਟਿੰਗ 'ਚ ਹੈ, ਪਰ ਉਰੋਂ ਜਦੋਂ ਮੁਲਾਜ਼ਮ ਉਰੋਂ ਭੇਜੇ ਨੇ, ਉਹ ਕਹਿੰਦਾ ਵੀ ਮੇਰੇ ਲਈ ਪਰਮਿਸ਼ਨ ਹੈ, ਐਨਓਸੀ ਲੈ ਰੱਖੀ ਆ ਮੈਂ। ਪਰ ਉਹ ਐਨਓਸੀ ਕਿਵੇਂ ਦਿੱਤੀ, ਕਿਉਂ ਦਿੱਤੀ? ਅਗਰ ਕੋਈ ਆਮ ਬੰਦਾ, ਆਮ ਗਰੀਬ ਬੰਦਾ ਕੋਈ ਛੋਟਾ ਕਾਰੋਬਾਰ ਜਾਂ ਘਰ ਜਾਂ ਦੁਕਾਨ ਬਣਾਉਂਦਾ ਹੈ, ਉਹਨਾਂ ਨੂੰ ਤੁਰੰਤ ਜਾ ਕੇ ਰੋਕਿਆ ਜਾਂਦਾ। ਇੱਕ ਐਡਾ ਵੱਡਾ ਪ੍ਰੋਜੈਕਟ ਲੱਗ ਰਿਹਾ, ਲੋਕਾਂ ਨੂੰ ਜਾਣੀ ਕਿ ਬਿਮਾਰੀ ਪੈਦਾ ਕਰਨ ਵਾਲਾ ਪ੍ਰੋਜੈਕਟ ਆ ਉਹ। ਉੱਪਰ ਸਾਡੇ ਜੀਵ ਜੰਤੂ, ਸਾਡੇ ਚਿੜੀ ਪੰਛੀ ਸਾਰਿਆਂ ਨੂੰ ਉਹ ਖਤਰੇ ਦੀ ਘੰਟੀ ਆ। ਉਹ ਲਾਉਣ ਬਾਹਰ ਟਿੱਬਿਆਂ ਤੇ ਲਾ ਦੇਣ, ਖੁੱਲੀ ਜਗ੍ਹਾ ਤੇ ਲਾਉਣ।
ਜੋਗਿੰਦਰ ਸਿੰਘ।
ਕੀ ਪ੍ਰੋਬਲਮ ਹੋਈ ਹੈ ਜੀ, ਨਗਰ ਕੌਂਸਲ ਖਿਲਾਫ ਤੁਸੀਂ ਨਾਅਰੇਬਾਜ਼ੀ ਕਰ ਰਹੇ ਹੋ?
ਸਾਡੇ ਏਰੀਏ ਦੇ ਵਿੱਚ ਨਜਾਇਜ਼ ਟਾਵਰ ਲੱਗ ਰਿਹਾ ਹੈ, ਜਿਸ ਨੂੰ ਬੰਦ ਕਰਾਉਣ ਵਾਸਤੇ ਸਾਰਾ ਮੁਹੱਲਾ ਇੱਥੇ ਆਇਆ, ਹਾਜ਼ਰ ਹੋਇਆ। ਇਹ ਬੇਨਤੀ ਕਰਦੇ ਹਾਂ ਕਿ ਉਹ ਟਾਵਰ ਨਹੀਂ ਲੱਗਣਾ ਚਾਹੀਦਾ।
ਤੇ ਮਹਿਕਮੇ ਦੀ ਨਿਗਰਾਨੀ 'ਚ ਲੈਂਦੀ ਜੀ ਗੱਲ ਸਾਰੀ?
ਨਹੀਂ, ਮਹਿਕਮੇ ਦੀ ਨਿਗਰਾਨੀ 'ਚ ਅਸੀਂ ਹੁਣ ਅਰਜ਼ੀਆਂ ਦਿੱਤੀਆਂ ਨੇ, ਦੋ ਦੋ ਅਰਜ਼ੀਆਂ ਦਿੱਤੀਆਂ, ਉਹਨਾਂ ਤੇ ਹਾਲੇ ਕਾਰਵਾਈ ਨਹੀਂ ਹੋਈ।
ਤੁਸੀਂ ਕੀ ਕਹਿਣਾ ਵੀ ਨਹੀਂ ਲੱਗਣਾ ਚਾਹੀਦਾ ਟਾਵਰ?
ਨਹੀਂ ਲੱਗਣਾ ਚਾਹੀਦਾ ਟਾਵਰ।
ਠੀਕ।
ਮੇਰਾ ਨਾਮ ਮਲਕੀਤ ਸਿੰਘ ਹੈ ਜੀ।
ਮਲਕੀਤ ਜੀ, ਨਗਰ ਕੌਂਸਲ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਹੈ, ਕਿਉਂ?
ਅਸੀਂ ਟਾਵਰ ਦੇ ਵਿਰੁੱਧ ਲਾਈ ਹੈ ਜੀ। ਇੱਥੇ ਅਸੀਂ ਤੇ ਐਸਡੀਐਮ ਨੂੰ ਵੀ ਦਰਖਾਸਤ ਦਿੱਤੀ ਹੈ ਜੀ, ਨਗਰ ਪਾਲਿਕਾ ਨੂੰ ਵੀ ਦਿੱਤੀ ਆ ਵੀ ਇਹ ਟਾਵਰ ਨਹੀਂ ਲੱਗਣਾ ਚਾਹੀਦਾ। ਇਹਦੀ ਮਨਜ਼ੂਰੀ ਇਹਨਾਂ ਨੇ ਕਿੱਥੋਂ ਲਿੱਤੀ ਆ? ਆਬਾਦੀ ਏਰੀਆ 200 ਘਰ ਆ ਜੀ ਉੱਥੇ, ਚਾਰ ਮੁਹੱਲੇ ਪੈਂਦੇ ਨੇ, ਲਵੇ ਨਾਲ ਉਹ ਭਵਨ ਆ ਜੀ, ਨਾਲ ਉਹਦੇ ਹਸਪਤਾਲ ਬਣਾਉਣਾ ਪੰਛੀਆਂ ਵਾਸਤੇ, ਡੰਗਰਾਂ ਸਮੱਡਾਂ ਦੀ ਸੰਭਾਲ ਨੂੰ। ਇੱਥੇ ਸਾਡੇ ਬਹੁਤ ਬਜ਼ੁਰਗ ਟੀਬੀ ਦੇ ਮਰੀਜ਼ ਨੇ, ਕਿਸੇ ਨੂੰ ਸਾਹ ਦੀ ਬਿਮਾਰੀ ਆ, ਜਿਨ੍ਹਾਂ ਨੂੰ ਉਹਨਾਂ ਨੂੰ ਪਹਿਲਾਂ ਹੀ ਮਾਰਨ ਦੇ। ਅਸੀਂ ਤਾਂ ਦਵਾਈਆਂ ਦਵਾ ਰਹੇ ਹਾਂ, ਇਹ ਪਹਿਲਾਂ ਹੀ ਮਾਰਨ ਨੂੰ ਫਿਰਦੇ ਨੇ। ਉੱਥੇ ਸਾਡੇ ਨਿੱਕੇ ਨਿੱਕੇ ਬੱਚੇ ਨੇ, ਹੋਰ ਕੋਈ ਜਾਨਵਰ ਨੇ, ਡੰਗਰ ਪਸ਼ੂ ਰੱਖੇ ਹੋਏ ਨੇ ਲੋਕਾਂ ਦੇ ਘਰ 'ਚ, ਸਭ ਦੀ ਇਹ ਮੌਤ ਦਾ ਕਾਰਨ ਆ ਜੀ।
ਅਗਰ ਗੱਲ ਕਰੀਏ ਤਾਂ ਤੁਹਾਤੋਂ ਪਰਮਿਸ਼ਨ ਵਗੈਰਾ ਘਰਾਂ ਤੋਂ ਨਹੀਂ ਲਈ ਗਈ?
ਨਹੀਂ, ਸਾਡੇ ਘਰਾਂ ਤੋਂ ਕਿਸੇ ਤੋਂ ਪਰਮਿਸ਼ਨ ਨਹੀਂ ਲੈਤੀ ਗਈ, ਕਿਸੇ ਦੇ ਘਰੇ ਕੋਈ ਆਇਆ ਨਹੀਂ। ਇਹ ਮਿਲੀ ਭੁਗਤ ਨਾਲ ਕੰਮ ਹੋ ਰਿਹਾ ਜੀ।
ਤੁਸੀਂ ਘਰ ਦੇ ਮਾਲਕ ਨੂੰ ਮਿਲੇ?
ਇਹਦੇ ਵਿਰੁੱਧ ਅਸੀਂ ਹਾਂਜੀ?
ਘਰ ਦੇ ਮਾਲਕ ਨੂੰ ਮਿਲੇ?
ਘਰ ਦੇ ਮਾਲਕ ਨੂੰ ਮਿਲੇ ਜੀ, ਉਹਨੂੰ ਰਿਕੁਐਸਟ ਕਰੀ ਜੀ। ਉਹ ਕਹਿੰਦਾ ਵੀ ਮੈਂ ਤਾਂ ਜਿਹੜਾ ਕਿਸੇ ਤੋਂ ਜ਼ੋਰ ਲੱਗਦਾ ਲਾ ਲਓ, ਮੈਂ ਤਾਂ ਇਹ ਲਾ ਕੇ ਹਟੂੰਗਾ।
ਨਗਰ ਕੌਂਸਲ ਚ ਮਿਲੇ, ਨਗਰ ਕੌਂਸਲ ਵਾਲਿਆਂ ਨੇ ਕੀ ਕਿਹਾ?
ਨਗਰ ਕੌਂਸਲ ਵਾਲਿਆਂ ਨੇ ਇੱਥੇ ਈਓ ਸਾਹਿਬ ਲਵੇ ਆਏ ਸੀ, ਇਹ ਕਹਿੰਦੇ ਅਸੀਂ ਮੀਟਿੰਗ 'ਚ ਹਾਂ ਜੀ। ਤੇ ਕੱਲ ਵੀ ਅਸੀਂ ਆ ਨਾ ਇੱਥੇ ਦਰਖਾਸਤ ਦੇ ਕੇ ਗਏ ਹਾਂ, ਕੱਲ ਵੀ ਨਹੀਂ ਇੱਥੇ ਸਾਨੂੰ ਕੋਈ ਮਿਲਿਆ, ਨਾ ਸਾਨੂੰ ਐਸਡੀਐਮ ਸਾਹਿਬ ਮਿਲੇ ਨੇ। ਉੱਥੇ ਐਸਡੀਐਮ ਦੇ ਰੀਡਰ ਸਾਹਿਬ ਨੂੰ ਦਰਖਾਸਤ ਦੇ ਕੇ ਆਏ ਜੀ। ਜੇ ਟਾਵਰ ਨਹੀਂ ਬੰਦ ਕਰਦੇ ਜੀ, ਅਸੀਂ ਧਰਨਾ ਲਾਵਾਂਗੇ, ਰੋਡ ਜਾਮ ਕਰਾਂਗੇ। ਠੀਕ ਹੈ ਜੀ। ਕੱਲ ਨੂੰ ਸਾਨੂੰ ਕੋਈ ਧਰਨੇ ਤੇ ਬੈਠਣਾ ਪੈ ਗਿਆ ਮੌਤ ਦੇ, ਉਹ ਵੀ ਬੈਠਾਂਗੇ ਜੀ।
ਮੇਰਾ ਨਾਮ ਹਰਦੀਪ ਸਿੰਘ ਹੈ ਜੀ।
ਹਾਂਜੀ, ਕੀ ਗੱਲ ਹੈ ਜੀ, ਨਗਰ ਕੌਂਸਲ ਦੇ ਖਿਲਾਫ ਨਾਅਰੇਬਾਜ਼ੀ?
ਇਹ ਸਰ ਸਾਡੇ ਮੁਹੱਲੇ ਦੇ ਵਿੱਚ ਟਾਵਰ ਲੱਗ ਰਿਹਾ ਜੀ, ਜੋ ਕਿ ਬਿਲਕੁਲ ਜ਼ਿੰਦਗੀਆਂ ਵਾਸਤੇ ਮੌਤ ਦਾ ਕਾਰਨ ਹੈ ਜੀ। 100 ਤਰ੍ਹਾਂ ਦੀਆਂ ਬਿਮਾਰੀਆਂ ਫੈਲਣਗੀਆਂ। ਜੋ ਸਾਡੇ ਮੁਹੱਲੇ ਦੇ ਵਿੱਚ ਕੋਈ ਹਾਰਟ ਦਾ ਪੇਸ਼ੈਂਟ ਹੈ, ਕੋਈ ਕਿਸੇ ਤਰ੍ਹਾਂ ਦਾ ਪੇਸ਼ੈਂਟ ਹੈ ਜੀ, ਉਹਦੇ ਵਾਸਤੇ ਬਿਲਕੁਲ ਇਹ ਖਤਮ ਕਰਨ ਵਾਲੀ ਗੱਲ ਹੈ ਜੀ। ਜੋ ਕੋਈ ਵੀ 10 ਸਾਲ ਕੋਈ ਜਿਉਣਾ ਚਾਹੁੰਦਾ ਹੈ ਤਾਂ ਮਤਲਬ ਉਹਦਾ ਤੁਰੰਤ ਟਾਵਰ ਲੱਗਦਾ ਤੇ ਬਹੁਤ ਮਾੜਾ ਅਸਰ ਪਊਗਾ ਜੀ।
ਪ੍ਰਸ਼ਾਸਨ ਤੋਂ ਕੀ ਕਾਰਵਾਈ ਮੰਗ ਕਰਦੇ ਹੋ?
ਅਸੀਂ ਇਹ ਚਾਹੁੰਦੇ ਹਾਂ ਜੀ, ਇਹਨੂੰ ਛੇਤੀ ਤੋਂ ਛੇਤੀ ਬੰਦ ਕਰਿਆ ਜਾਵੇ ਤੇ ਕਿਸੇ ਆਬਾਦੀ ਤੋਂ ਬਾਹਰ ਕਿਤੇ ਹੋਰ ਜਗ੍ਹਾ ਪਰਮਿਸ਼ਨ ਦਿੱਤੀ ਜਾਵੇ ਇਹਦੀ।
ਬਸ।
ਹਾਂ ਬਾਈ।
ਮੇਰਾ ਨਾਮ ਬਲਵਿੰਦਰ ਸਿੰਘ ਹੈ ਬਾਈ।
ਬਲਵਿੰਦਰ ਜੀ, ਇੱਕ ਟਾਵਰ ਨੂੰ ਲੈ ਕੇ ਅੱਜ ਮੁਹੱਲਾ ਵਾਸੀਆਂ ਨੇ ਰੋਸ ਪ੍ਰਗਟ ਕੀਤਾ, ਕੀ ਕਹੋਗੇ ਇਸ ਬਾਰੇ?
ਮੁਹੱਲਾ ਵਾਸੀਆਂ ਨੂੰ ਰੋਸ ਪ੍ਰਗਟ ਕਰਿਆ ਬਾਈ, ਆਪਾਂ ਉਹਨਾਂ ਦੇ ਨਾਲ ਆ, ਹੈ ਨਾ। ਮੈਨੂੰ ਤਾਂ ਡੀਸੀ ਸਾਹਿਬ ਨੇ ਪਰਮਿਸ਼ਨ ਦਿੱਤੀ ਹੈ ਇਹਦੇ ਬਾਰੇ, ਹੈ ਨਾ। ਮਹਿਕਮੇ ਨੇ ਪਰਮਿਸ਼ਨ ਦਿੱਤੀ ਹੈ, ਈਓ ਸਾਹਿਬ ਨੇ, ਸਾਰਿਆਂ ਨੇ ਪਰਮਿਸ਼ਨ ਲੈ ਕੇ ਹੀ ਲਵਾਇਆ ਗਿਆ। ਮੇਰੇ ਤੋਂ 200 ਮੀਟਰ ਦੀ ਦੂਰੀ 'ਤੇ ਇੱਕ ਹੋਰ ਟਾਵਰ ਲੱਗਿਆ ਹੋਇਆ, ਉਹ ਜਸਟ 2 ਮਹੀਨੇ ਪਹਿਲਾਂ ਹੀ ਲੱਗਿਆ। ਉਹਦੇ ਕਿਸੇ ਵੱਲੋਂ ਕੋਈ ਕਾਰਵਾਈ ਨਹੀਂ ਹੋਈ, ਹੈ ਨਾ। ਮੁਹੱਲਾ ਵਾਸੀ ਵੀ ਨਹੀਂ ਕੋਈ ਬੋਲਿਆ ਅਤੇ ਹੁਣ ਵੀ ਨਹੀਂ ਕੋਈ ਬੋਲ, ਹੁਣ ਥੋੜ੍ਹੇ ਜਿਹੇ ਬੰਦੇ ਬੋਲੇ ਨੇ। ਚਲੋ ਆਪਾਂ ਉਹਨਾਂ ਦੇ ਵੀ ਰਿਸਪੈਕਟ ਕਰਦੇ ਹਾਂ, ਆਪਣੀ ਭਰਾ ਨੇ ਉਹ ਵੀ, ਹੈ ਨਾ। ਚਲੋ ਜਿਵੇਂ ਮੁਹੱਲਾ ਵਾਸੀ ਕਹਿਣਗੇ ਆਪਾਂ ਉਵੇਂ ਦੇਖ ਲਾਂਗੇ। ਬਾਕੀ ਆਪਾਂ ਜਿਵੇਂ ਡੀਸੀ ਸਾਹਿਬ ਨੇ, ਹੈ ਨਾ, ਆਪਾਂ ਨੂੰ ਪਰਮਿਸ਼ਨ ਦਿੱਤੀ ਹੈ ਲਾਉਣ ਦੀ, ਚਲੋ ਆਪਾਂ ਫਿਰ ਵੀ ਜਿਵੇਂ ਮੁਹੱਲੇ ਵਾਲੇ ਕਹਿਣਗੇ ਆਪਾਂ ਉਵੇਂ ਉਸ ਹਿਸਾਬ ਨਾਲ ਚੱਲਾਂਗੇ।
ਡੀਸੀ ਸਾਹਿਬ ਤੋਂ ਲਿਖਤੀ ਪਰਮਿਸ਼ਨ ਲਿੱਤੀ ਗਈ ਤੁਹਾਡੇ ਵੱਲੋਂ?
ਹਾਂਜੀ ਹਾਂ, ਆਪਾਂ ਨੇ ਐਨਓਸੀ, ਬਕਾਇਦਾ ਐਨਓਸੀ ਲੈਤੀ ਹੈ ਡੀਸੀ ਸਾਹਿਬ ਤੋਂ। ਉਹ ਐਨਓਸੀ ਤੁਹਾਨੂੰ ਆਪਾਂ ਦੇ ਦਿੱਤੀ, ਦਿਖਾਈ ਦਿੱਤੀ, ਹੈ ਨਾ।
ਨਗਰ ਕੌਂਸਲ ਦੇ ਅਧਿਕਾਰੀ ਆਏ ਸੀਗੇ, ਉਹਨਾਂ ਨੇ ਕੀ ਕਿਹਾ ਜੀ ਤੁਹਾਨੂੰ?
ਉਹਨਾਂ ਨੇ ਵੀ ਉਹ ਕਿਹਾ ਵੀ ਕਹਿੰਦੇ ਵੀ ਐਨਓਸੀ ਤੁਹਾਡੀਆਂ ਕਲੀਅਰ ਨੇ, ਵੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਵੀ ਤੁਸੀਂ ਚਲੋ ਦੇਖ ਲਓ ਜਿਵੇਂ ਵੀ ਤੁਹਾਨੂੰ ਠੀਕ ਲੱਗਦਾ। ਉਹਨਾਂ ਨੇ ਆਪਣੇ ਪ੍ਰਤੀ ਕੋਈ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੋਈ।
ਕੀ ਲੱਗਦਾ ਤੁਸੀਂ ਕਹਿ ਰਹੇ ਹੋ?
ਇਹ ਗੱਲ ਹੋ ਸਕਦਾ ਜੀ ਕੋਈ ਨਾ ਕੋਈ ਰੰਜਿਸ਼ ਹੋਵੇ, ਹੈ ਨਾ, ਪਰ ਮੈਨੂੰ ਤਾਂ ਲੱਗਦਾ ਨਹੀਂ ਗਾ ਵੀ ਕੋਈ ਇੱਦਾਂ ਦਾ ਆਪਾਂ ਨੇ ਕੋਈ ਗਲਤ ਕਰਿਆ। ਆਪਾਂ ਨੇ ਤਾਂ ਐਨਓਸੀ ਡੀਸੀ ਸਾਹਿਬ ਤੋਂ ਹੀ ਲੈਤੀ ਆ, ਤੁਹਾਨੂੰ ਮੈਂ ਪਹਿਲਾਂ ਵੀ ਕਹਿ ਚੁੱਕਿਆ, ਹੈ ਨਾ। ਉਹ ਆਪਣੇ ਜਸਟ 200 ਮੀਟਰ ਦੀ ਦੂਰੀ 'ਤੇ ਹੀ ਹੈ, ਤੁਸੀਂ ਦੇਖ ਵੀ ਸਕਦੇ ਹੋ ਨਾ, ਇੱਥੋਂ ਦੇਖ ਲਓ, ਮੇਰੇ ਘਰ ਤੋਂ ਸਿਰਫ 200 ਮੀਟਰ ਦੀ ਦੂਰੀ 'ਤੇ ਹੈ ਉਹ ਟਾਵਰ ਲੱਗਿਆ। ਹਾਲੇ ਜਸਟ 2 ਮਹੀਨੇ ਪਹਿਲਾਂ ਹੀ ਲੱਗਿਆ। ਉਹਨੂੰ ਚੈੱਕ ਕਰ ਲਓ ਤੁਸੀਂ। ਉਹਦੇ ਬਾਰੇ ਕਿਸੇ ਨੇ ਕੋਈ ਇੱਦਾਂ ਦਾ ਕੋਈ ਮੁਹੱਲਾ ਨਿਵਾਸੀਆਂ ਨੇ ਕੋਈ ਸ਼ਿਕਾਇਤ ਨਹੀਂ ਕਰੀ, ਹੈ ਨਾ। ਚਲੋ ਜੇ ਉਹਨਾਂ ਨੂੰ ਲੱਗਦਾ ਵੀ ਮੇਰੇ ਕੋਈ ਟਾਵਰ ਨਾਲ ਕੋਈ ਉਹਨਾਂ ਨੂੰ ਸਾਈਡ ਇਫੈਕਟ ਹੁੰਦਾ, ਚਲੋ ਆਪਾਂ ਫਿਰ ਵੀ ਉਹਨਾਂ ਦੇ ਸਾਥ ਦੇਵਾਂਗੇ।
ਹਦਾਇਤਾਂ ਦਿੱਤੀਆਂ?
ਉਹਨਾਂ ਨੇ ਇਹੀ ਪੁੱਛਿਆ ਸੀ ਵੀ ਸੋਨੇ ਪਰਮਿਸ਼ਨ ਲੈ ਕੇ ਲਗਾ ਰਹੇ ਹੋ ਕਿ ਕਿੱਦਾਂ ਲਗਾਇਆ। ਉਹਨਾਂ ਨੂੰ ਆਪਾਂ ਨੇ ਡੀਸੀ ਸਾਹਿਬ ਵਾਲੀ ਜਿਹੜੀ ਐਨਓਸੀ ਆਪਾਂ ਨੂੰ ਦਿੱਤੀਆਂ ਹੋਈਆਂ ਨੇ, ਉਹ ਆਪਾਂ ਨੇ ਉਹਨਾਂ ਨੂੰ ਡਾਕੂਮੈਂਟ ਸਾਰੇ ਚੈੱਕ ਕਰਾ ਤੇ। ਬਾਕੀ ਇਹ ਕੰਪਨੀਆਂ ਦਾ ਕੰਮ ਨੇ ਜੀ, ਜਿਵੇਂ ਹੈ ਨਾ ਕੰਪਨੀਆਂ ਕਰਨਗੀਆਂ ਜੀ, ਉਵੇਂ ਆਪਾਂ ਉਹਨਾਂ ਨਾਲ ਉਹ ਕਰ ਲਾਂਗੇ। ਆਪਾਂ ਨੂੰ ਕੋਈ ਐਡਾ ਉਹ ਨਹੀਂ ਹੈਗਾ ਅਤੇ ਬਾਕੀ ਆਪਾਂ ਸਾਰਾ ਕੋਈ ਦਿੱਕਤ ਵਾਲੀ ਗੱਲ ਨਹੀਂ, ਜਿਵੇਂ ਮੁਹੱਲਾ ਨਿਵਾਸੀ ਆਪਾਂ ਸਾਰੇ ਭਾਈਚਾਰੇ ਨਾਲ ਹੀ ਰਹਿਣਾ, ਕੋਈ ਦਿੱਕਤ ਵਾਲੀ। ਠੀਕ ਹੈ ਜੀ।
ਤਾਂ ਮੈਂ ਡੀਸੀ ਸਾਹਿਬ ਨੂੰ ਭੇਜਤੀ ਉਹਨਾਂ ਦੀ ਐਪਲੀਕੇਸ਼ਨ।
ਤੇ ਸਰ ਇਹ ਨਹੀਂ ਸਰ, ਇਹ ਟਾਵਰ ਵਗੈਰਾ ਲਾ ਸਕਦੇ ਨੇ ਜਿਹੜਾ ਜਗ੍ਹਾ 'ਚ ਲੱਗਿਆ ਜੀ?
ਐਨਓਸੀ ਦਿੱਤਾ ਹੋਇਆ ਨਾ ਜੀ।
ਅੱਛਾ ਸਰ।
ਐਨਓਸੀ ਮਿਲਿਆ ਹੋਇਆ ਨਾ ਉਹਨਾਂ ਨੂੰ ਆਲਰੇਡੀ।
ਠੀਕ ਹੈ ਸਰ, thank you.
NOC ਲੈ ਕੇ ਲੱਗ ਸਕਦਾ ਨਾ।
ਅੱਛਾ ਜੀ।
ਐਨਓਸੀ ਲੱਗ ਕੇ ਹੀ ਲੱਗ ਸਕਦਾ, ਉਹ ਐਨਓਸੀ ਦੇ ਬਿਨਾਂ ਲਾ ਹੀ ਨਹੀਂ ਸਕਦੇ।
ਮੁਹੱਲਾ ਵਾਸੀ ਕਹਿੰਦੇ ਨੇ ਵੀ ਕੋਈ ਵਾਰ ਕੈਂਸਰ ਕੂੰਸਰ ਦੀਆਂ ਬਿਮਾਰੀਆਂ ਕਰਕੇ ਵੀ ਤਾਂ ਕਰਕੇ ਕਹਿੰਦੇ ਨੇ ਜੀ ਟਾਵਰ ਨੂੰ।
ਹਾਂ, ਉਹ ਉਹਦੇ ਲਈ ਫਿਰ ਉਹਨਾਂ ਨੂੰ ਆਖਿਆ ਵੀ ਡੀਸੀ ਸਾਹਿਬ ਨੂੰ ਮਿਲ ਲਓ। ਡੀਸੀ ਸਾਹਿਬ ਵੀ ਕੈਂਸਲ ਕਰ ਸਕਦੇ ਨਾ ਐਨਓਸੀ, ਮੈਂ ਤਾਂ ਕੈਂਸਲ ਨਹੀਂ ਕਰ ਸਕਦਾ ਡੀਸੀ ਸਾਹਿਬ ਦੀ ਐਨਓਸੀ।
ਠੀਕ।
ਐਨਓਸੀ ਡੀਸੀ ਸਾਹਿਬ ਵੱਲੋਂ ਦਿੱਤੀ ਹੈ।
ਠੀਕ ਹੈ ਸਰ।
ਮੇਰੇ ਕੋਲ ਆਈ ਸੀ ਐਪਲੀਕੇਸ਼ਨ ਉਹਨਾਂ ਦੀ, ਮੈਂ ਭੇਜਤੀ ਡੀਸੀ ਸਾਹਿਬ ਨੂੰ।
Thank you sir.
ਜੀ।